ਕਰਤੀ ਤਾਂ ਲੋਕ ਕੁੱਟਣਗੇ ਤੇ ਸਾਨੂੰ ਵੋਟ ਨਹੀਂ ਪਾਉਣੀ। ਇੱਕ ਵਾਰੀ ਇਹਨਾਂ ਨੂੰ ਬੇਵਕੂਫ ਬਣਾਓ। ਇੱਕ ਸੌ ਪੱਚੀ ਦਿਨ ਕਰਤੇ, ਉਹਨੂੰ ਪਤਾ ਦਿਨ ਤਾਂ ਪੰਜਾਹ ਨਹੀਂ ਕੰਮ ਮਿਲਦਾ, ਇੱਕ ਸੌ ਪੱਚੀ ਦਾ ਕੀ ਫਾਇਦਾ? ਜੇ ਕਰਨਾ ਸੀ ਮੋਦੀ ਸਾਹਿਬ ਤਾਂ ਸੱਤ ਸੌ ਰੁਪਿਆ ਦਿਹਾੜੀ ਕਰਦਾ ਗਰੀਬ ਦੀ, ਭਾਵੇਂ ਸੌ ਦਿਨ ਹੀ ਰੱਖਦਾ, ਅਸੀਂ ਕੰਮ ਚਲਾ ਲੈਂਦੀਆਂ। ਸਾਡੀ ਮੰਗ ਹੈ, ਅੱਜ ਵੀਹ ਸਾਲ ਹੋ ਗਏ ਨਰੇਗਾ ਚੱਲੀ ਨੂੰ, ਅੱਜ ਗਰੀਬ ਦੀ ਦਿਹਾੜੀ ਸੱਤ ਸੌ ਰੁਪਿਆ ਹੋਣਾ ਚਾਹੀਦੀ ਹੈ। ਅੱਜ ਖੰਡ ਦਾ ਕੀ ਭਾਅ ਹੈ? ਅੱਜ ਤੇਲ ਦਾ ਕੀ ਭਾਅ ਹੈ? ਅੱਜ ਦਾਲਾਂ ਦਾ ਕੀ ਭਾਅ ਹੈ? ਅੱਜ ਗੁੜ ਦਾ ਕੀ ਭਾਅ ਹੈ? ਅੱਜ ਤੇਲ ਤੇ ਡੀਜ਼ਲ ਦਾ ਕੀ ਭਾਅ ਹੈ? ਅੱਜ ਡੀਏਪੀ ਦਾ ਗੱਟਾ ਕੀ ਭਾਅ ਹੈ? ਸਾਢੇ ਚਾਰ ਸੌ ਰੁਪਏ ਦਾ ਗੱਟਾ ਮਿਲਦਾ ਸੀ ਮਨਮੋਹਨ ਸਿੰਘ ਜੀ ਵੇਲੇ, ਅੱਜ ਬਾਰਾਂ ਸਾਲਾਂ 'ਚ ਸੋਲਾਂ ਸੌ ਰੁਪਏ ਦਾ ਗੱਟਾ ਮਿਲਦਾ ਹੈ। ਮਾਰ ਕੇ ਰੱਖਤਾ ਸਾਡਾ ਦੇਸ਼। ਸੋ ਸਾਡੀ ਲੜਾਈ ਕੋਈ ਕਾਂਗਰਸ ਬੀਜੇਪੀ ਦੀ ਲੜਾਈ ਨਹੀਂ ਹੈ, ਇਹ ਨੈਤਿਕਤਾ ਦੇ ਆਧਾਰ ਤੇ ਕਾਂਗਰਸ ਪਾਰਟੀ, ਰਾਹੁਲ ਗਾਂਧੀ ਨੇ, ਖਰਗੇ ਸਾਹਿਬ ਨੇ ਇਹ ਕਿਹਾ ਕਿ ਗਰੀਬਾਂ ਦੇ ਵਾਸਤੇ ਧਰਨੇ ਪ੍ਰਦਰਸ਼ਨ ਆਪਾਂ ਲਾਉਣੇ ਔਰ ਓਨਾ ਚਿਕਰ ਲੜਾਈ ਲੜਨੀ ਹੈ ਜਿੰਨਾ ਚਿਕਰ ਮੋਦੀ ਦਾ ਤੇ ਝਾੜੂ ਦਾ ਲਿਆਂਦਾ ਕਾਲਾ ਕਾਨੂੰਨ ਇਹ ਵਾਪਸ ਨਹੀਂ ਲਿਆ ਦਿੰਦੇ, ਓਨਾ ਚਿਕਰ ਨਰੇਗਾ ਦੇ ਵਰਕਰਾਂ ਦੀ ਲੜਾਈ ਲੜਨੀ। ਸਾਲ ਰਹਿ ਗਿਆ। ਉਹ ਬੀਬੀਓ, ਮੇਰੀਓ ਮਾਤਾਓ, ਭੈਣੋ, ਇੱਕ ਸਾਲ ਰਹਿ ਗਿਆ। ਜੇ ਹੁਣ ਨਾ ਹੋਇਆ, ਅਗਲੇ ਨੌਂ ਮਹੀਨੇ ਤੁਹਾਡੇ ਹਜ਼ਾਰ ਰੁਪਏ ਦੀ ਵੀ ਲੜਾਈ ਲੜ ਰਹੇ ਆ, ਹਜ਼ਾਰ ਰੁਪਏ ਦੀ। ਇਹ ਚਾਰ ਸਾਲਾਂ ਦਾ ਜਿਹੜੇ ਇਕੱਠੇ ਪੈਸੇ ਜਾਂ ਪੰਜ ਸਾਲਾਂ ਦੇ ਪੈਸੇ, ਇਹ ਰੁਪਏ ਨਾਲ ਨਾ ਵਿਰਜਿਓ, ਹਜ਼ਾਰ ਨਾਲ। ਹੁਣ ਦੇਗਾ, ਕਹਿੰਦਾ ਕੱਲ ਬਿਆਨ ਦਿੱਤਾ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੇ ਪਾਰਟੀ ਦੇ ਪ੍ਰਧਾਨਾਂ ਨੇ, ਅਸੀਂ ਹਜ਼ਾਰ ਰੁਪਿਆ ਦੇਵਾਂਗੇ। ਚਾਰ ਸਾਲ ਟੱਪ ਗਏ ਐ, ਤੁਹਾਡੇ ਨਾਲ ਧੋਖਾ ਹੋਇਆ ਹੈ। ਅੱਠ ਮਹੀਨਿਆਂ ਬਾਅਦ ਦੁਬਾਰੇ ਵੋਟਾਂ ਪੈਣੀਆਂ, ਸੱਠ ਹਜ਼ਾਰ ਰੁਪਿਆ ਤਲੀ ਤੇ ਰਖਾਇਓ ਕਿ ਪਹਿਲਾਂ ਸਾਨੂੰ ਪੰਜਾਂ ਸਾਲਾਂ ਦੇ ਪੈਸੇ ਦੇ ਭਗਵੰਤ ਮਾਨ ਸਿਆਂ, ਫੇਰ ਤੈਨੂੰ ਅਸੀਂ ਵੋਟਾਂ ਦੁਬਾਰੇ ਝਾੜੂ ਨੂੰ ਪਾਵਾਂਗੇ। ਨਹੀਂ, ਨਹੀਂ ਪਾਉਂਦੀਆਂ। ਹਜ਼ਾਰ ਹਜ਼ਾਰ ਜੇ ਮਿਲੇ, ਇਹਨਾਂ ਨੇ ਆਪਦੀ ਜੇਬ ਚੋਂ ਨਹੀਂ ਦੇਣਾ, ਜੇ ਮਿਲੇ ਲੈ ਲਿਓ, ਪਰ ਜਿਵੇਂ ਤੁਹਾਡੇ ਨਾਲ ਧੋਖਾ ਕੀਤਾ, ਇਹ ਤੋਂ ਪਹਿਲਾਂ ਆਪਾਂ ਉਧਾਰ ਵੋਟਾਂ ਪਾਈਆਂ ਕਿ ਨਹੀਂ ਪਾਈਆਂ? ਇਹਨੇ ਕਿਹਾ ਸੀ ਵੀ ਅਸੀਂ ਤੈਨੂੰ ਦੇਵਾਂਗੇ, ਦਿੱਤਾ ਨਹੀਂ। ਆਪਾਂ ਉਧਾਰ ਪਾਈਆਂ ਕਿ ਨਹੀਂ ਪਾਈਆਂ? ਬੋਲੋ।
ਆ ਸਾਧੂ ਸਿੰਘ ਜੀ ਨੂੰ ਹਰਾਇਆ, ਉਧਾਰ ਪਈਆਂ। ਹੁਣ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਕ ਵਾਰੀ ਜੇ ਤੁਸੀਂ ਸਬਕ ਨਾ ਸਿਖਾਇਆ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ ਜਿਹੜੇ ਝੂਠੇ ਵਾਅਦੇ ਕਰਦੇ ਆ, ਤੇ ਫੇਰ ਆਪਣੀ ਗੱਲ ਨਹੀਂ ਬਣਨੀ। ਸਾਨੂੰ ਇਹਨਾਂ ਨੂੰ ਸਬਕ ਸਿਖਾਉਣਾ ਪਏਗਾ। ਔਰ ਤਕੜੇ ਹੋ ਕੇ ਜਿਵੇਂ ਲੋਕਾਂ ਨੂੰ ਕਮਲ ਜਾਂ ਮਾਰ ਰਹੇ, ਬੇਵਕੂਫ ਬਣਾ ਰਹੇ। ਪੱਤਰਕਾਰ ਸਾਥੀਓ, ਪੰਜਾਬ ਦਾ ਗਵਰਨਰ ਪੰਜਾਬ ਦਾ ਗਵਰਨਰ ਯਾਤਰਾ ਕਰ ਰਿਹਾ ਚਾਰ ਜ਼ਿਲ੍ਹਿਆਂ 'ਚ ਪੈਦਲ ਮਾਰਚ, ਤੇ ਕੱਲ ਉਹਦੇ ਯਾਤਰਾ ਫਿਰੋਜ਼ਪੁਰ ਸੀ, ਕਹਿੰਦਾ ਨਸ਼ਿਆਂ ਦੇ ਖਿਲਾਫ ਯਾਤਰਾ ਹੈ। ਮੰਨ ਗਏ ਬਾਈ, ਧੰਨਵਾਦ ਗਵਰਨਰ ਸਾਹਿਬ। ਲੇਕਿਨ ਇੱਕ ਗੱਲ ਆ ਬਈ, ਪੁੱਛੋ ਵੀ ਇਹ ਬਾਰਡਰ ਦੇ ਪਰਲੇ ਪਾਸੋਂ ਨਸ਼ਾ ਆਉਂਦਾ ਹੈ, ਬਾਰਡਰ ਤੋਂ, ਪਾਕਿਸਤਾਨ ਦੇ ਬਾਰਡਰ ਤੋਂ ਡਰੋਨਾਂ ਦੇ ਰਾਹੀਂ ਨਸ਼ਾ ਆਉਂਦਾ ਹੈ, ਤੇ ਡਰੋਨ ਸਾਰੇ ਬਾਰਡਰ ਤੇ ਕਬਜ਼ਾ ਕਿਹਦਾ ਹੈ? ਬਾਰਡਰ ਸਿਕਿਉਰਿਟੀ ਫੋਰਸਿਸ ਦਾ, ਬੀਐਸਐਫ ਦਾ। ਤੇ ਬੀਐਸਐਫ ਦਾ ਮਾਲਕ ਕੌਣ ਹੈ? ਬੀਜੇਪੀ ਤੇ ਅਮਿਤ ਸ਼ਾਹ। ਤੇ ਗਵਰਨਰ ਸਾਹਿਬ ਉਹਨਾਂ ਦਾ ਨੁਮਾਇੰਦਾ। ਜਨਾਬੇ ਆਲੀ ਗਵਰਨਰ ਸਾਹਿਬ, ਜਾ ਕੇ ਸੈਂਟਰ ਨਾਲ ਗੱਲ ਕਰੋ। ਭਗਵੰਤ ਮਾਨ ਸਾਹਿਬ ਜ਼ਿੰਮੇਦਾਰ ਹੈ ਨਸ਼ੇ ਦੇ, ਪਰ ਭਗਵੰਤ ਮਾਨ ਸਾਹਿਬ ਦੇ ਨਾਲ ਨਾਲ ਕੇਂਦਰ ਦੀ ਸਰਕਾਰ ਵੀ ਜ਼ਿੰਮੇਦਾਰ ਹੈ, ਬੀਜੇਪੀ। ਜੇ ਬੀਜੇਪੀ ਚਾਵੇ, ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ ਦਾ ਹੈ, ਯਾਨੀ ਕਿ ਬਾਰਡਰ ਤੋਂ ਪੰਜਾਹ ਕਿਲੋਮੀਟਰ ਅੱਗੇ ਜਾ ਸਕਦੇ ਹੈ। ਤੇ ਜੇ ਪੰਜਾਹ ਕਿਲੋਮੀਟਰ ਤਾਂ ਜੇ ਅੰਮ੍ਰਿਤਸਰ ਅਟਾਰੀ ਬਾਰਡਰ ਤੋਂ ਚੱਲੀਏ ਤੇ ਜਨਾਬ ਜਲੰਧਰ ਤੱਕ ਜਾ ਵੜਦੇ ਹੈ। ਤੇ ਜੇ ਨਸ਼ਾ ਤੁਸੀਂ ਨਹੀਂ ਬੰਦ ਕਰਾ ਸਕਦੇ, ਦੋਵੇਂ ਸਰਕਾਰਾਂ ਰਲੀਆਂ, ਮੋਦੀ ਸਾਹਿਬ ਤੇ ਇੱਧਰ ਭਗਵੰਤ ਮਾਨ ਸਾਹਿਬ ਦੀ ਸਰਕਾਰ, ਇਹਨਾਂ ਨੇ ਬਰਬਾਦ ਕਰਤਾ। ਇਹ ਪਤੰਦਰ ਇੰਨੇ ਝੂਠੇ ਐ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਨਸ਼ਾ ਖਤਮ ਹੋ ਗਿਆ। ਮੇਰੀਓ ਮਾਤਾ ਭੈਣੋ, ਪੱਤਰਕਾਰ ਇਹ ਥੋੜੇ ਜਿਹੇ ਬੇਲੀ ਆ, ਕਈ ਦੋ ਚਾਰ ਜਾਣੇ ਝਾੜੂ ਵਾਲਿਆਂ ਦੇ ਮੈਨੂੰ ਲੱਗਦਾ, ਹੱਥ ਲਾਇਓ, ਨਸ਼ਾ ਬੰਦ ਹੋ ਗਿਆ ਕਿ ਨਹੀਂ? ਵੇਖਿਓ ਬਾਈ, ਸਾਰਿਆਂ ਨੂੰ ਨਹੀਂ ਕਹਿੰਦੇ, ਇੱਕ ਅੱਧੇ ਨੂੰ ਕਹਿੰਦੇ, ਨਸ਼ਾ ਬੰਦ ਹੋ ਗਿਆ? ਇਹ ਹਾਲਾਤ ਹੈ। ਇਹ ਯੁੱਧ ਨਸ਼ਾ ਵਿਰੁੱਧ ਹੁਣ ਕਾਂਗਰਸ ਪਾਰਟੀ ਯੁੱਧ ਚਲਾਏਗੀ, ਯੁੱਧ ਝਾੜੂ ਵਿਰੁੱਧ, ਯੁੱਧ ਝੂਠਾਂ ਵਿਰੁੱਧ, ਇਹਨਾਂ ਕਾਫਰਾਂ ਦੇ ਵਿਰੁੱਧ। ਇਹਨਾਂ ਨੇ ਮਾਰ ਕੇ ਰੱਖਤਾ। ਅੱਜ ਹੁਣੇ ਹੁਣੇ ਜਿਹੜਾ ਇਧਰੋਂ ਗਿਆ ਉਧਰ, ਸੁਨੀਲ ਜਾਖੜ ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਕਹਿੰਦਾ ਕਾਂਗਰਸੀਆਂ ਨੂੰ ਦੋ ਭੂਤ ਵੇਖਦੇ ਐ। ਚੱਲ ਕਮ ਸੇ ਕਮ ਇਹ ਤਾਂ ਮੰਨਿਆ ਨਾ ਵੀ ਦੋ ਭੂਤ ਐ, ਇੱਕ ਅਕਾਲੀ ਦਲ ਨੂੰ ਭੂਤ ਕਿਹਾ, ਇੱਕ ਬੀਜੇਪੀ ਨੂੰ ਕਿਹਾ। ਮੈਂ ਕਿਹਾ ਮੈਂ ਕਿਹਾ ਜਿਹੜਾ ਗਵਰਨਰ ਹੈ ਇਹ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਕਾਲੀ ਦਲ ਤੇ ਬੀਜੇਪੀ ਦਾ ਸਾਰੇ ਸਿੱਖਾਂ ਦੇ ਮੁੱਦੇ ਜਿਨ੍ਹਾਂ ਤੇ ਅਕਾਲੀ ਦਲ ਛੱਡ ਕੇ ਗਿਆ ਸੀਗਾ ਬੀਜੇਪੀ ਨਾਲ ਸਮਝੌਤਾ, ਅੱਜ ਉਹ ਸਾਰੇ ਮੁੱਦੇ ਤਿਉਂ ਦੇ ਤਿਉਂ ਪਏ ਐ। ਹੁਣ ਇਹਨਾਂ ਨੂੰ ਪਤਾ ਹੈ ਕਿ ਕਾਂਗਰਸ ਦੀ ਨੇਰੀ ਵਗ ਰਹੀ ਆ, ਇਹ ਕੰਮ ਰੁਕਣਾ ਨਹੀਂ, ਇਕੱਠੇ ਹੋ ਜਾਓ। ਲੈ ਗੱਲ ਸੁਣ ਲਓ ਅਕਾਲੀਓ ਤੇ ਭਾਜਪਾ ਵਾਲਿਓ, ਭਾਵੇਂ ਇਕੱਠੇ ਹੋ ਜਾਓ ਤੇ ਭਾਵੇਂ ਉਲਟੇ ਹੋ ਜਾਓ, ਭਾਵੇਂ ਸਿੱਧੇ ਹੋ ਜਾਓ, ਲੇਕਿਨ ਕਾਂਗਰਸ ਪਾਰਟੀ ਔਰ ਪੰਜਾਬ ਦੇ ਲੋਕ ਹੁਣ ਤੁਹਾਨੂੰ ਵੋਟਾਂ ਨਹੀਂ ਪਾਉਣਗੇ, ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਬਹਾਲ ਕਰਨਗੇ। ਸੋ ਸੋ ਮੈਂ ਨਾਰੇ ਲਾਉਂਗਾ, ਦੋ ਚਾਰ ਨਾਰੇ ਮਨਰੇਗਾ ਦੇ। ਜੇ ਤੁਸੀਂ ਤੁਸੀਂ ਨਾ ਨਾ ਆਵਾਜ਼ ਦਿੱਤੀ ਤਾਂ ਫੇਰ ਗੱਲ ਬਣਨੀ ਨਹੀਂ ਹੈ, ਕਿਉਂਕਿ ਮੇਰੀਆਂ ਮਾਵਾਂ ਭੈਣਾਂ ਮੈਨੂੰ ਪਤਾ ਹੈ ਆਪਦੇ ਬੱਚਿਆਂ ਦਾ ਇਲਾਜ ਕਿਵੇਂ ਕਰਾਉਂਦੀਆਂ, ਮੈਨੂੰ ਪਤਾ ਹੈ ਕਿ ਕਿਵੇਂ ਦਵਾਈ ਹਸਪਤਾਲਾਂ ਚੋਂ ਲੈ ਕੇ ਆਉਂਦੀਆਂ ਤੇ ਕਿਵੇਂ ਪਿੰਡ ਤੋਂ ਪੈਸੇ ਮੰਗ ਕੇ ਆਪਦੇ ਘਰ ਵਾਲੇ ਦਾ, ਆਪਦੇ ਬੱਚਿਆਂ ਦਾ ਇਲਾਜ ਕਰਾਉਣੀਆਂ, ਮੈਨੂੰ ਪਤਾ ਹੈ। ਸੋ ਤਗੜੇ ਹੋ ਕੇ ਆਪਾਂ ਇਸ ਕਾਲੇ ਕਾਨੂੰਨ ਦੇ ਖਿਲਾਫ ਜਿਹੜਾ ਮੋਦੀ ਲੈ ਕੇ ਆਇਆ ਤੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਮਤਾ ਪਾਤਾ, ਉਹ ਭਰਾਵਾ ਮਤਾ ਕਿਉਂ ਪਾਇਆ? ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਇਹ ਗੱਲ ਕਹਿ ਕਿ ਜਿੰਨਾ ਚਿਰ ਮੋਦੀ ਮਨਰੇਗਾ ਨਹੀਂ ਦੇਗਾ ਓਨਾ ਚਿਰ ਭਗਵੰਤ ਮਾਨ ਦੀ ਸਰਕਾਰ ਦੇਗੀ, ਲੇਕਿਨ ਉਹਨੇ ਵੀ ਕੁਝ ਨਹੀਂ ਕੀਤਾ ਸਾਡਾ। ਸੋ ਆਓ ਰਲ ਮਿਲ ਕੇ ਤਕੜੇ ਹੋ ਕੇ ਆਉਣ ਵਾਲੇ ਦਿਨਾਂ 'ਚ ਆਪਾਂ ਮਜ਼ਦੂਰ ਭਰਾਵਾਂ ਦੀ ਤੇ ਮੇਰੀਆਂ ਮਾਤਾਵਾਂ ਭੈਣਾਂ ਦੀ ਲੜਾਈ ਲੜੀਏ। ਆਓ ਨਾਰੇ ਲਾਈਏ, ਆਓ ਕਿਸਾਨ ਮਜ਼ਦੂਰ ਏਕਤਾ। ਨਹੀਂ ਆਇਆ, ਬੀਬੀਆਂ ਨੇ ਕੋਈ ਨਾਰਾ ਨਹੀਂ ਲਾਇਆ, ਥੱਕ ਗਈਆਂ। ਆ ਸਾਧੂ ਸਿੰਘ ਜੀ ਨੇ, ਭਾਈ ਸਾਧੂ ਸਿੰਘ ਜੀ, ਇਹ ਤੁਹਾਨੂੰ ਬਹੁਤ ਪਿਆਰ ਕਰਦੀ ਹੈ, ਤੁਸੀਂ ਬੜੇ ਚੰਗੇ ਬੰਦੇ ਹੋ। ਮੋਦੀ ਸਾਹਿਬ ਨੇ ਜੇਲ੍ਹ 'ਚ ਦਿੱਤਾ ਸਾਧੂ ਸਾਹਿਬ ਨੂੰ, ਭਗਵੰਤ ਮਾਨ ਨੇ ਦਿੱਤਾ, ਲੇਕਿਨ ਤੁਹਾਡੀ ਕਿਰਪਾ ਦੇ ਸਦਕਾ ਅੱਜ ਵੀ ਇਹ ਬੰਦਾ ਕਾਂਗਰਸ ਪਾਰਟੀ ਦਾ ਝੰਡਾ ਲੈ ਕੇ ਨਾਭੇ ਦੇ ਪਿੰਡਾਂ ਦੇ ਵਿੱਚ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਰਿਆ ਫਿਰਦਾ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਇਹ ਸਾਡੇ ਸਾਥੀ ਨੂੰ। ਦੋ ਸਾਲ ਅੰਦਰ ਰੱਖਿਆ ਲੇਕਿਨ ਪਰਵਾਹ ਨਹੀਂ ਕੀਤੀ। ਇਹਨਾਂ ਨੂੰ ਕਿਹਾ, ਕਹਿੰਦੇ ਪਾਰਟੀ ਬਦਲ ਜਾ, ਛੱਡ ਪਾਰਟੀ, ਤੈਨੂੰ ਛੱਡ ਦਿੰਨੇ ਆ, ਲੇਕਿਨ ਸਾਧੂ ਸਿੰਘ ਨੇ ਕਿਹਾ ਜੇਲ੍ਹ ਰਵਾਂਗਾ, ਜਿੱਥੇ ਫੇਰ ਫੜਨਾ ਫੜ ਲੋ, ਲੇਕਿਨ ਕਾਂਗਰਸ ਪਾਰਟੀ ਨਹੀਂ ਛੱਡਾਂਗਾ। ਜਿਸ ਕਾਂਗਰਸ ਪਾਰਟੀ ਨੇ ਮੈਨੂੰ ਪੰਜਾਬ ਦੀਆਂ ਕਬੀਨਾਂ ਤੱਕ ਪਹੁੰਚਾਇਆ, ਮੈਂ ਨਹੀਂ।
ਜਿਹੜੀ ਪੰਜਾਬ ਦੀ ਸੁੱਤੀ ਸਰਕਾਰ ਹੈ, ਆਪਾਂ ਸਾਰੇ ਜਾਣੂ ਆ, ਸਵਾਏ ਆਪਣੇ ਢਿੱਡ ਭਰਨ ਤੋਂ ਇਹ ਸਰਕਾਰ ਹੋਰ ਕੋਈ ਕੰਮ ਨਹੀਂ ਕਰ ਰਹੀ। ਨਸ਼ਿਆਂ ਦਾ ਵਪਾਰ, ਕਹਿੰਦੇ ਨਸ਼ਿਆਂ ਦੇ ਵਿਰੁੱਧ ਇੱਕ, ਔਰ ਮੈਨੂੰ ਹੈਰਾਨਗੀ ਹੁੰਦੀ, ਆਪਾਂ ਸਾਰੇ ਹੀ ਜਾਣੂ ਬੈਠੇ ਆ, ਦੋ ਹਜ਼ਾਰ ਸੱਤ ਚ ਜਦ ਅਕਾਲੀ ਦੀ ਵਜ਼ਾਰਤ ਬਣੀ ਸੀ, ਉਦੋਂ ਪੰਜਾਬ 'ਚ ਨਸ਼ਿਆਂ ਦਾ ਵਪਾਰ ਸ਼ੁਰੂ ਹੋਇਆ ਸੀ ਕਿ ਨਹੀਂ ਹੋਇਆ ਸੀ? ਔਰ ਅਕਾਲੀ ਵਜ਼ਾਰਤ ਦੇ ਦਰਮਿਆਨ ਨਸ਼ਿਆਂ ਦਾ ਵਪਾਰ ਸ਼ੁਰੂ ਹੋਇਆ। ਇਹ ਤਾਂ ਸੱਤਾ ਹਾਸਲ ਕਰਨ ਲਈ ਸਾਰੇ ਦੁਬਾਰਾ ਇਕੱਠੇ ਹੋ ਸਕਦੇ ਹਨ। ਨੁਕਸਾਨ ਆਪਣੇ ਪੰਜਾਬੀਅਤ ਦਾ ਹੋ ਜਾਣਾ ਭਾਈ। ਆਪਾਂ ਉਸ ਸੂਬੇ ਦੇ ਜ਼ਿੰਮੇਵਾਰ ਲੋਕ ਬੈਠੇ ਆ ਜਿਹਨੇ ਹਿੰਦੁਸਤਾਨ ਨੂੰ ਗੁਲਾਮੀ ਨਹੀਂ ਸਹਿਆ ਸੀਗਾ। ਗੁਲਾਮੀ ਦੇ ਖਿਲਾਫ ਦੋ ਸੂਬਿਆਂ ਨੇ ਲੜਾਈ ਲੜੀ ਸੀ, ਇੱਕ ਵੈਸਟ ਬੰਗਾਲ, ਦੂਜਾ ਸਾਡਾ ਪੰਜਾਬ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ। ਔਰ ਜੇ ਆਪਾਂ ਇਸ ਚੋਂ ਅਣਗਹਿਲੀ ਕਰ ਗਏ ਤਾਂ ਭਾਈ ਪੰਜਾਬ ਦਾ ਭਵਿੱਖ ਉਹ ਹੋਣਾ ਹੈ ਜੋ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਹੈ। ਜੋ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਹਾਲ ਹੈ, ਉਹ ਪੰਜਾਬ ਦਾ ਭਵਿੱਖ ਬਣ ਜਾਣਾ। ਇੱਕ ਸਿਆਣੇ ਬੰਦੇ ਨੇ ਕਹਾਵਤ ਸੁਣਾਈ ਸੀ, ਕਿਹਾ ਸੀ, ਪਾਸ਼ਕ ਸੀ ਗੁਰੂ ਸਾਹਿਬ ਦਾ, ਸੇਵਾਦਾਰ ਸੀ, ਪਵਿੱਤਰ ਗੰਗਾ ਜਲ 'ਚ ਜਾ ਕੇ ਇਸ਼ਨਾਨ ਕੀਤਾ ਸੀ, ਐਸਾ ਵਰਦਾਨ ਦੇ ਦਿਓ ਤੁਹਾਡੀ ਸਾਰੀ ਜ਼ਿੰਦਗੀ ਸੇਵਾ ਨਿਭਾਈ, ਜਿਹਦੇ ਤਹਿਤ ਮੇਰੀ ਮਨੋਕਾਮਨਾ, ਮੇਰੇ ਘਰ ਦੀ ਮਨੋਕਾਮਨਾ, ਮੇਰੇ ਪਿੰਡ ਦੀ ਮਨੋਕਾਮਨਾ ਪੂਰੀ ਹੋ ਜਾਏ। ਔਰ ਉਹ ਗੁਰੂ ਸਾਹਿਬ ਨੇ ਉਹਨੂੰ ਵਰਦਾਨ ਵੀ ਦਿੱਤਾ ਇੱਕ ਸ਼ੰਖ ਦੇ ਰੂਪ 'ਚ। ਪੂਜਾ ਪਾਠ ਕੀਤੀ, ਮੰਗ ਕੀਤੀ, ਪਰਮਾਤਮਾ ਨੇ ਖੁਸ਼ ਹੋ ਕੇ, ਕਾਕੇ ਬਹਿ ਜਾ, ਔਰ ਬਕਾਇਦਾ ਆਪਾਂ ਸਾਰੀ ਜਾਣਕਾਰ ਬੈਠੇ ਆ, ਉਹ ਸ਼ੰਖ ਦੇ ਤਹਿਤ ਜਾ, ਜਾ ਕੇ ਪਿੰਡ 'ਚ ਉਹਨਾਂ ਨੇ ਮੰਗ ਕੀਤੀ ਕਿ ਲੱਖ ਰੁਪਇਆ ਦੇ ਦੀ। ਉਸ ਤੋਂ ਗੱਡੀ ਦੀ ਮੰਗ ਕੀਤੀ, ਗੱਡੀ ਮਿਲ ਗਈ, ਘਰ ਦੇ ਪਰਿਵਾਰਾਂ ਨੂੰ ਨੌਕਰੀ ਦਾ ਸਾਧਨ ਮਿਲ ਗਿਆ। ਲੇਕਿਨ ਪਿੰਡ 'ਚ ਰੌਲਾ ਪੈ ਗਿਆ ਔਰ ਪਿੰਡ ਵਾਲਿਆਂ ਨੇ ਉਹ ਸ਼ੰਖ ਚੋਰੀ ਕਰ ਲਿਆ। ਫਿਰ ਜਾ ਕੇ ਉਹਨੂੰ ਪੂਜਾ ਪਾਠ, ਗੰਗਾ 'ਚ ਇਸ਼ਨਾਨ ਕਰਕੇ ਮੰਗ ਕੀਤੀ, ਪਰਮਾਤਮਾ ਮੇਰੀ ਮਨੋਕਾਮਨਾ ਵਾਲਾ ਸ਼ੰਖ ਚੋਰੀ ਹੋ ਗਿਆ। ਪਰਮਾਤਮਾ ਖੁਸ਼ ਹੋ ਕੇ ਕਹਿੰਦਾ, ਭਾਈ ਤੂੰ ਸਾਡਾ ਪਾਸ਼ਿਕ ਰਿਹਾ, ਸਾਰੀ ਜ਼ਿੰਦਗੀ ਸੇਵਾ ਨਿਭਾਈ, ਇੱਕ ਹੋਰ ਸ਼ੰਖ ਵਰਦਾਨ ਚ ਦੇਤਾ। ਔਰ ਇਹ ਗੱਲ ਕਹਿਤੀ।
ਔਰ ਇਹ ਗੱਲ ਕਹਿ ਦਿੱਤੀ ਕਿ ਭਾਈ ਤੁਹਾਨੂੰ ਦੂਜਾ ਸ਼ੰਖ ਦਿੱਤਾ, ਲੇਕਿਨ ਜੋ ਤੂੰ ਬੋਲੇਗਾ ਤੇਰਾ ਦੁੱਗਣਾ ਬੋਲ ਪੁਗਾਊਗਾ, ਲੇਕਿਨ ਮਨੋਕਾਮਨਾ ਦੇ ਬਾਰੇ ਜ਼ਿਕਰ ਨਹੀਂ ਕੀਤਾ। ਕਹਿੰਦਾ ਦੋ ਲੱਖ ਮੰਗਿਆ ਚਾਰ ਦਊਂਗਾ, ਚਾਰ ਮੰਗਿਆ ਤਾਂ ਅੱਠ ਦਊਂਗਾ, ਦਸ ਮੰਗਿਆ ਕਹਿੰਦਾ ਵੀਹ ਦਊਂਗਾ। ਉਹ ਭਾਈਓ ਭੈਣੋ, ਇਹ ਸ਼ੰਖ ਤਾਂ ਦਿੱਲੀ ਵਾਲੇ ਚੋਰੀ ਕਰਕੇ ਜਿਹੜਾ ਮਨੋਕਾਮਨਾ ਪੂਰੀਆਂ ਕਰਦਾ ਸੀ, ਪੰਜਾਬ ਦੇ ਮੁੱਖ ਮੰਤਰੀ ਕੋਲ ਉਹ ਸ਼ੰਖ ਰਹਿ ਗਿਆ ਜਿਹਦੇ ਤਹਿਤ ਉਹਨੇ ਪੀ ਐਚ ਡੀ ਝੂਠ ਬੋਲਣ ਦੀ ਕਰ ਲਈ ਹੈ। ਔਰ ਆਪਣਾ ਫਰਜ਼ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ ਕਿ ਅਹਿਸਾਸ ਕਰਾ ਕੇ ਪੰਜਾਬ 'ਚ ਦੁਬਾਰਾ ਕਾਂਗਰਸ ਪਾਰਟੀ ਦਾ ਬਹਾਲ ਕਰੀਏ, ਰਾਜ ਲਿਆਈਏ। ਜਿਵੇਂ ਦੋ ਹਜ਼ਾਰ ਦੋ 'ਚ ਪਹਿਲੀ ਵਾਰ ਕਾਂਗਰਸ ਪਾਰਟੀ ਜਿੱਤੀ ਸੀ ਤਾਂ ਦੇਸ਼ 'ਚ ਜਾ ਕੇ ਕਾਂਗਰਸ ਪਾਰਟੀ ਸੱਤਾ ਸਰਕਾਰ ਬਣੀ ਸੀ, ਜਿਹਦੇ ਕਰਕੇ ਮਨਰੇਗਾ ਦੀ ਸਕੀਮ ਤੁਹਾਡੇ ਗਰੀਬਾਂ ਲੋਕ ਲਈ ਇਹ ਤਜਵੀਜ਼ ਕੀਤੀ ਗਈ ਸੀ। ਤਾਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ, ਮੈਨੂੰ ਕਿਹਾ ਗਿਆ ਕਿ ਛੋਟਾ ਰੱਖਿਓ, ਸਮਾਪਤ ਕਰਿਓ। ਮੈਂ ਇੱਕ ਮੰਗ ਜ਼ਰੂਰ ਕਰੂੰਗਾ ਬਘੇਲ ਸਾਹਿਬ ਆਪਸੇ ਔਰ ਪ੍ਰਧਾਨ ਜੀ ਤੁਸੀਂ ਬੈਠੇ ਹੋ। ਨਾਭਾ ਉਹ ਰਿਆਸਤ ਹੈ ਜਿਸ ਰਿਆਸਤ ਨੇ ਸਿੱਖੀ ਕੌਮ 'ਚ ਬਹੁਤ ਵੱਡਾ ਯੋਗਦਾਨ ਪਾਇਆ। ਇਹ ਉਹ ਰਿਆਸਤ ਹੈ ਜਿੱਥੇ ਆਨੰਦ ਕਾਰਜ ਐਕਟ ਉੱਨੀ ਸੌ ਨੌ 'ਚ ਪਹਿਲੀ ਵਾਰ ਜੈਤੋ ਮੰਡੀ 'ਚ ਰਚਾਏ ਗਏ ਸੀ ਔਰ ਬਕਾਇਦਾ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਦਾ ਮਹਾਕੋਸ਼ ਇਸ ਪਵਿੱਤਰ ਧਰਤੀ ਤੇ ਲਿਖਿਆ ਗਿਆ ਸੀ। ਔਰ ਇਹ ਮੰਗ ਕੀਤੀ ਸੀ ਅਸੀਂ ਉਦੋਂ, ਦੂਜੀ ਸਰਕਾਰ ਆਪਣੀ ਸਰਕਾਰ 'ਚ ਵੀ ਮੰਗ ਕੀਤੀ ਸੀ। ਅਸੀਂ ਇੱਕੋ ਹੀ ਮੰਗ ਕਰਨੀ ਹੈ, ਇੱਕੋ ਹੀ ਰਿਆਸਤ ਹੈ ਜਿਹਨੂੰ ਜ਼ਿਲ੍ਹੇ ਦਾ ਦਰਜਾ ਨਹੀਂ ਮਿਲਿਆ। ਔਰ ਇਹ ਮੇਰੇ ਪੂਜਨੀय ਪਿਤਾ ਜੀ ਦਾ ਇੱਕ ਸੁਪਨਾ ਸੀ, ਮਰਾਂਗੇ ਜ਼ਿਲ੍ਹਾ ਬਣਾ ਕੇ ਮਰਾਂਗੇ ਔਰ ਉਦੋਂ ਤੱਕ ਤੁਹਾਡੇ ਨਾਭੇ ਦੇ ਲੋਕਾਂ ਨੂੰ ਸਮਰਪਿਤ ਰਵਾਂਗੇ। ਔਰ ਤੁਹਾਡੇ ਤੋਂ ਉਮੀਦ ਕਰਦੇ ਹਾਂ ਜਿੱਦਣ ਸਰਕਾਰ ਬਣੂਗੀ ਸਾਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਸਿੱਖੀ ਕੌਮ 'ਚ ਬਹੁਤ ਵੱਡਾ ਯੋਗਦਾਨ ਸਾਡੇ।
ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਇਹ ਭਾਰਤੀ ਜਨਤਾ ਪਾਰਟੀ ਇਹ ਅਮੀਰ ਲੋਕਾਂ ਦੀ ਪਾਰਟੀ ਹੈ, ਇਹ ਸਰਮਾਏਦਾਰਾਂ ਦੀ ਪਾਰਟੀ ਹੈ, ਇਹ ਉਹ ਜਿਹੜੇ ਚੰਦ ਪੂੰਜੀਪਤੀ ਨੇ ਇਹ ਉਹਨਾਂ ਦੀ ਹੱਥ ਠੋਕਾ ਪਾਰਟੀ ਹੈ। ਔਰ ਇਹਨਾਂ ਨੂੰ ਹਜਮ ਨਹੀਂ ਹੁੰਦਾ ਕਿ ਗਰੀਬ ਨੂੰ ਦਿਹਾੜੀ ਕਿਉਂ ਮਿਲ ਰਹੀ ਹੈ, ਗਰੀਬ ਨੂੰ ਕੰਮ ਕਿਉਂ ਮਿਲ ਰਿਹਾ। ਔਰ ਇਹਨਾਂ ਨੇ ਇੱਕ ਬੜੀ ਸਾਜ਼ਿਸ਼ ਦੇ ਤਹਿਤ ਇਸ ਸਕੀਮ ਦਾ ਸਾਰਾ ਹੀ ਜਿਹੜਾ ਵਾ ਰੂਪਰੇਖਾ ਉਹ ਬਦਲ ਕੇ ਰੱਖ ਦਿੱਤੀ, ਜਿਹਦੇ ਨਾਲ ਅੱਜ ਇਹ ਸਕੀਮ ਬੰਦ ਹੋਈ ਬੈਠੀ ਹੈ। ਸੋ ਇਸ ਕਰਕੇ ਅਸੀਂ ਲੜਾਈ ਤੁਹਾਡੀ ਲੜ ਰਹੇ ਹਾਂ। ਇੱਕ ਪਾਸੇ ਮਨਰੇਗਾ ਦੀ ਗੱਲ ਹੈ, ਦੂਸਰੇ ਪਾਸੇ ਤਰੱਕੀ ਦੀ ਗੱਲ ਹੈ, ਗੈਂਗਸਟਰਾਂ ਦੀ ਗੱਲ ਹੈ।
ਔਰ ਇਹ ਝਾੜੂ ਪਾਰਟੀ ਜਿਹੜੀ ਇਹ ਸਾਰੀਆਂ ਗੱਲਾਂ ਤੇ ਨਾਕਾਮ ਸਾਬਤ ਹੋਈ ਹੈ। ਬਈ ਆ ਜਿਹੜੇ ਸਾਥੀ ਆ ਰਹੇ ਨੇ, ਕਿਰਪਾ ਕਰਕੇ ਜਿੱਥੇ ਕੁਰਸੀਆਂ ਲੱਗੀਆਂ ਉੱਥੇ ਬੈਠਣ ਦੀ ਕੋਸ਼ਿਸ਼ ਕਰੋ, ਅੱਗੇ ਨਾ ਆਓ ਮੇਰਾ ਵੀਰ। ਅੱਗੇ ਆਉਣ ਦਾ ਕੋਈ ਲਾਭ ਨਹੀਂ ਹੈਗਾ, ਕਿਉਂਕਿ ਤੁਹਾਡੇ ਲਈ ਕੁਰਸੀਆਂ ਜਿਹੜੀਆਂ ਉਹ ਇੱਧਰ ਰੱਖੀਆਂ ਗਈਆਂ ਨੇ। ਸੋ ਕਿਰਪਾ ਕਰਕੇ ਪਿੱਛੇ ਹੀ ਆਹ ਕੁਰਸੀਆਂ ਤੇ ਬੈਠਣ ਦੀ ਖੇਚਲ ਕੀਤੀ ਜਾਵੇ। ਸੋ ਮੈਂ ਕਹਿ ਰਿਹਾ ਸੀ ਕਿ ਝਾੜੂ ਪਾਰਟੀ ਜਾਂ ਬੀਜੇਪੀ ਪਾਰਟੀ, ਇਹ ਸਾਰੇ ਇੱਕੋ ਥੈਲੀ ਦੇ ਜਿਹੜੇ ਨੇ ਵੱਟੇ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਇਹਨਾਂ ਵਿੱਚ ਕੋਈ ਫਰਕ ਨਹੀਂ। ਜੋ ਇਹਨਾਂ ਨੇ ਲੋਕ ਮਾਰੂ ਨੀਤੀਆਂ ਲਿਆ ਕੇ, ਚਾਹੇ ਪੰਜਾਬ ਦੇ ਵਿੱਚ ਖੇਤੀ ਕਾਨੂੰਨਾਂ ਦੀ ਗੱਲ ਕਰ ਲਓ, ਕਾਲੇ ਕਾਨੂੰਨ ਲਿਆਂਦੇ ਔਰ ਸਾਨੂੰ ਲੜਾਈ ਲੜਨੀ ਪਈ। ਸਾਲ ਸਵਾ ਸਾਲ ਪੰਜਾਬ ਜਿਹੜਾ ਸੀ ਉਹ ਦਿੱਲੀ ਦੀਆਂ ਸੜਕਾਂ ਤੇ ਬੈਠਾ ਰਿਹਾ ਔਰ ਤਕਰੀਬਨ ਅੱਠ ਸੌ ਲੋਕਾਂ ਦੀ ਜਾਨ ਚਲੀ ਗਈ ਉਸ ਸੰਘਰਸ਼ ਦੇ ਦੌਰਾਨ। ਸੋ ਕਾਲੇ ਕਾਨੂੰਨ ਸਿਰਫ ਤੇ ਸਿਰਫ ਕਿਸਾਨਾਂ ਲਈ, ਖੇਤ ਮਜ਼ਦੂਰਾਂ ਦੇ ਲਈ ਬਣਾਏ ਗਏ। ਸੋ ਉਹਦੀ ਲੜਾਈ ਪੰਜਾਬ ਨੇ ਲੜੀ ਔਰ ਇਹਨਾਂ ਨੂੰ ਫਿਰ ਝੁਕਣਾ ਪਿਆ। ਹੁਣ ਮਨਰੇਗਾ ਦਾ ਕਾਲਾ ਕਾਨੂੰਨ ਲਿਆ ਕੇ ਇਹਨਾਂ ਨੇ ਸਾਡੇ ਜਿਹੜੇ ਮਜ਼ਦੂਰ ਵਰਗ ਦੇ ਲੋਕ ਨੇ ਉਹਨਾਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਕਹੀ ਜਾਂਦੇ ਨੇ ਲੋਕਾਂ ਵਿੱਚ ਕੀ ਕਹਿ ਰਹੇ ਨੇ ਕਿ ਕਾਂਗਰਸ ਜਿਹੜੀ ਹੈ ਉਹ ਆਪਸ ਵਿੱਚ ਲੜ ਰਹੀ ਹੈ। ਉਹ ਮੈਂ ਕਹਿਣਾ ਚਾਹੁੰਦਾ, ਤੁਸੀਂ ਬਹੁਤ ਵੱਡੇ ਭੁਲੇਖੇ ਚੋਂ। ਇਹ ਕਾਂਗਰਸ ਜਿਹੜੀ ਹੈ ਉਹ ਲੋਕਾਂ ਦੀ ਲੜਾਈ ਲੜ ਰਹੀ ਹੈ, ਸਾਡੇ ਵਿੱਚ ਕੋਈ ਮਤਭੇਦ ਨਹੀਂ। ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਣ ਬੁੱਝ ਕੇ ਲੋਕਾਂ ਦੇ ਦਿਮਾਗ ਵਿੱਚ ਇਹ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਕਾਂਗਰਸ ਦੇ ਵਿੱਚ ਲੜਾਈ ਹੈ। ਮੈਂ ਤੁਹਾਨੂੰ ਇੱਥੇ ਇਸ ਮੰਚ ਤੋਂ ਖੜਾ ਹੋ ਕੇ ਕਹਿਣਾ ਚਾਹੁੰਦਾ ਕਿ ਕਾਂਗਰਸ ਵਿੱਚ ਕੋਈ ਲੜਾਈ ਨਹੀਂ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਹੈ, ਉਹਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਕਿਹਾ ਕਿ ਮੈਂ ਕਿਸੇ ਅਹੁਦੇ ਦਾ ਉਮੀਦਵਾਰ ਨਹੀਂ। ਇਹੀ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਕਹੀ ਹੈ ਔਰ ਇਹੀ ਗੱਲ ਪ੍ਰਤਾਪ ਸਿੰਘ ਬਾਜਵਾ ਜਾਂ ਸਾਡੇ ਚਰਨਜੀਤ ਸਿੰਘ ਚੰਨੀ ਸਾਹਿਬ ਉਹਨਾਂ ਨੇ ਕਹੀ ਹੈ। ਇਹ ਜਾਣ ਬੁੱਝ ਕੇ ਲੋਕਾਂ ਵਿੱਚ ਇਹ ਭਰਮ ਪਾ ਰਹੇ ਨੇ ਕਿ ਜਿਹੜਾ ਕਾਂਗਰਸ ਵਿੱਚ ਕਾਟੋ ਕਲੇਸ਼ ਹੈ। ਮੇਰੇ ਵੀਰੋ, ਅਸੀਂ ਆਪਣੀ ਲੜਾਈ ਨਹੀਂ, ਤੁਹਾਡੀ ਲੜਾਈ ਲੜ ਰਹੇ ਹਾਂ। ਔਰ ਆ ਝਾੜੂ ਪਾਰਟੀ ਦੇ ਸਮੇਂ ਦੇ ਅੰਦਰ ਆ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਸਮਾਂ ਹੈਗਾ, ਆ ਇੱਕ ਇਹਨਾਂ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ। ਮੈਂ ਤੁਹਾਨੂੰ ਆਪਣੇ ਹਲਕੇ ਖੰਨੇ ਦੀ ਗੱਲ ਦੱਸਣਾ ਚਾਹੁੰਦਾ। ਇੱਕ ਉੱਥੇ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਦਾ ਜਿਹੜਾ ਪ੍ਰਬੰਧਕ ਹੈ ਉਹਨੇ ਮੈਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਇੱਥੇ ਆਓ, ਨਾਲੇ ਸਾਡੇ ਨਾਲ ਚਾਹ ਪੀ ਕੇ ਜਾਓ, ਨਾਲੇ ਸਾਡੇ ਜਿਹੜੇ ਇੱਥੇ ਮੁੰਡੇ ਨਸ਼ਾ ਛੱਡਣ ਆਏ ਨੇ ਉਹਨਾਂ ਨੂੰ ਮਿਲ ਕੇ ਜਾਓ। ਮੈਂ ਕਿਹਾ ਬਹੁਤ ਚੰਗੀ ਗੱਲ ਹੈ, ਇਹ ਨੌਜਵਾਨਾਂ ਦੇ ਭਲੇ ਦੀ ਗੱਲ ਹੈ, ਜੇ ਮੈਂ ਉੱਥੇ ਜਾਊਂਗਾ ਤਾਂ ਉਹਨਾਂ ਨਾਲ ਗੱਲਾਂ ਸਾਂਝੀਆਂ ਕਰੂੰਗਾ। ਉਹੀ ਗੱਲ ਹੋਈ, ਮੈਂ ਉੱਥੇ ਗਿਆ ਵੱਡੇ ਹਾਲ ਦੇ ਵਿੱਚ। ਮਹੰਤ ਹਰਵਿੰਦਰ ਸਿੰਘ ਜੀ, ਮੈਨੂੰ ਤਾਂ ਭੁਲੇਖਾ ਸੀ, ਉਹ ਮੈਂ ਕਿਹਾ ਹੋਣੇ ਆ ਪੱਚੀ ਤੀਹ ਮੁੰਡੇ ਉੱਥੇ ਨਸ਼ਾ ਛੱਡਣ ਆਏ ਹੋਏ। ਢਾਈ ਸੌ ਮੁੰਡਾ ਥੱਲੇ ਭੁੰਜੇ ਬੈਠਾ ਸੀਗਾ। ਮੈਂ ਹੈਰਾਨ ਰਹਿ ਗਿਆ। ਪੰਜ ਸੱਤ ਮੁੰਡੇ ਇੱਧਰ ਮੰਜਿਆਂ ਤੇ ਪਏ ਸੀਗੇ। ਮੈਂ ਪਹਿਲਾਂ ਉੱਧਰ ਚਲਿਆ ਗਿਆ ਉਹਨਾਂ ਵੱਲ। ਮੈਂ ਪੁੱਛਿਆ, ਉਹਨਾਂ ਦੀ ਹਾਲਤ ਬਹੁਤ ਖਰਾਬ ਸੀ, ਜਿਹੜੇ ਥੱਲੇ ਬੈਠੇ ਸੀ ਉਹ ਠੀਕ ਠਾਕ ਸੀਗੇ। ਉਹ ਮੈਂ ਕਿਹਾ ਤੁਹਾਡੀ ਇੰਨੀ ਹਾਲਤ ਕਿਉਂ ਖਰਾਬ ਹੈ? ਉਹ ਕਹਿੰਦੇ ਜੀ ਸਾਨੂੰ ਕੋਈ ਕਹਿੰਦਾ ਮੈਨੂੰ ਦੋ ਦਿਨ ਹੋਏ ਨੇ, ਕੋਈ ਕਹਿੰਦਾ ਮੈਨੂੰ ਹਫ਼ਤਾ ਹੋਇਆ। ਮੈਂ ਕਿਹਾ ਫੇਰ ਕੀ ਗੱਲ, ਇਹ ਤੁਸੀਂ ਗਲਤ ਰਸਤੇ ਤੇ ਕਿਉਂ ਪੈ ਗਏ? ਉਹ ਕਹਿੰਦੇ ਕਰੀਏ ਕੀ ਜੀ, ਇੱਕ ਤਾਂ ਕੋਈ ਕੰਮ ਧੰਦਾ ਨਹੀਂ, ਕੋਈ ਰੁਜ਼ਗਾਰ ਨਹੀਂ, ਇੱਕ ਕਹਿੰਦੇ ਨਸ਼ੇ, ਮਾੜਾ ਜਿਹਾ ਫੋਨ ਕਰਦੇ ਆ ਪਿੰਡ ਚ ਇਧਰੋਂ ਉਧਰੋਂ ਗਲੀ ਚੋਂ ਪੰਦਰਾਂ ਵੀਹ ਮਿੰਟ ਚ ਕੀ ਕਹਿੰਦੇ ਸਾਨੂੰ ਪੁੜੀ ਫੜਾ ਕੇ ਉਹ ਜਾਂਦੇ ਨੇ, ਉਹ ਜਾਂਦੇ ਨੇ। ਮੈਂ ਕਿਹਾ ਫਿਰ ਕਿਵੇਂ ਗੱਲ ਚੱਲੂ? ਉਹ ਕਹਿੰਦੇ ਆ ਜੀ ਹੈਰਾਨਗੀ ਦੀ ਗੱਲ ਹੈ ਕਿ ਹਰ ਰੋਜ਼ ਦੋ ਦੋ ਤਿੰਨ ਤਿੰਨ ਚਾਰ ਚਾਰ ਮੁੰਡੇ ਇਹ ਨਸ਼ਾ ਛੁਡਾਊ ਕੇਂਦਰ ਵਿੱਚ ਆ ਰਹੇ ਨੇ।